ਖਬਰ ਲੈਂਦੇ ਹਾਂ ਮਾਨਸਾ ਤੋਂ, ਜਿੱਥੇ ਜ਼ਿਲ੍ਹਾ ਮਾਨਸਾ ਦੇ ਵਿੱਚ ਅੱਜ ਡਿਪਟੀ ਕਮਿਸ਼ਨਰ ਮਾਨਸਾ ਨੇ ਕਾਨੂੰਗੋ ਚਾਰਜ ਦੇ ਕੇ ਕੰਮਕਾਰ ਸ਼ੁਰੂ ਕਰਵਾ ਦਿੱਤਾ। ਉੱਥੇ ਹੀ ਤੁਹਾਨੂੰ ਦੱਸ ਦਈਏ, ਕੱਲ ਪੰਜਾਬ ਸਰਕਾਰ ਨੇ ਲੋਕਾਂ ਦੀਆਂ ਮੁਸ਼ਕਲਾਂ ਦੇਖਦੇ ਹੋਏ ਤਹਿਸੀਲਾਂ ਵਿੱਚ ਦੂਸਰੇ ਅਧਿਕਾਰੀਆਂ ਨੂੰ ਲੋਕਾਂ ਦੇ ਕੰਮਕਾਜ ਕਰਨ ਦੇ ਲਈ ਨਿਰਦੇਸ਼ ਜਾਰੀ ਕਰ ਦਿੱਤੇ ਅਤੇ ਡੇਢ ਦਰਜਨ ਦੇ ਕਰੀਬ ਤਹਿਸੀਲਦਾਰਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਹੈ, ਜਿਸ ਦੇ ਚਲਦਿਆਂ ਹੋਇਆਂ ਡਿਪਟੀ ਕਮਿਸ਼ਨਰ ਮਾਨਸਾ ਕੁਲਵੰਤ ਸਿੰਘ ਨੇ ਕਿਹਾ ਕਿ ਮਾਨਸਾ ਦੀ ਤਹਿਸੀਲ ਦੇ ਵਿੱਚ ਕੰਮਕਾਜ ਸ਼ੁਰੂ ਕਰਵਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਤਹਿਸੀਲ ਵਿੱਚ ਆਉਣ ਜਾਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਨਹੀਂ, ਕੱਲ ਜਦੋਂ ਸਬ ਰਜਿਸਟਰਾਰ ਸੀਗੇ, ਜਿਨ੍ਹਾਂ ਨੇ ਰਜਿਸਟਰੀਆਂ ਕਰਨੀਆਂ ਹੁੰਦੀਆਂ ਨੇ, ਉਹ ਸਟ੍ਰਾਈਕ ਤੇ ਗਏ ਤੇ ਤਾਂ ਗੌਰਮੈਂਟ ਨੇ ਫੌਰੀ ਐਕਸ਼ਨ ਲੈਂਦੇ ਹੋਏ ਸਾਨੂੰ ਇਹ ਹਦਾਇਤਾਂ ਦਿੱਤੀਆਂ ਕਿ ਜਿਨ੍ਹਾਂ ਜਿਨ੍ਹਾਂ ਦੇ ਹੋਰ ਪੇਪਰ ਪਾਸ ਨੇ, ਉਹਨਾਂ ਉਹਨਾਂ ਨੂੰ ਜੋ ਰਜਿਸਟਰੀ ਦਾ ਕੰਮ ਕਰ ਸਕਦੇ ਨੇ, ਉਹਨਾਂ ਨੂੰ ਚਾਰਜ ਦੇ ਦਿੱਤਾ ਜਾਵੇ। ਤਾਂ ਅਸੀਂ ਕੱਲ ਚਾਰਜ ਦੇ ਦਿੱਤਾ ਸੀਗਾ, ਤਾਂ ਉਹ ਸਾਰੇ ਕਾਨੂੰਗੋ ਸਾਹਿਬਾਨ ਨੇ ਜਿਨ੍ਹਾਂ ਨੂੰ ਚਾਰਜ ਮਿਲਿਆ, ਉਹ ਰਜਿਸਟਰੀਆਂ ਕਰਨ ਲਈ ਬੈਠੇ ਨੇ। ਪਬਲਿਕ ਦੀ ਕੋਈ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਏਗੀ।
ਸਰ, ਮਾਰਨਿੰਗ ਤੋਂ ਲੋਕ ਜਿਹੜੇ ਕ- ਪਰੇਸ਼ਾਨ ਹੋ ਰਹੇ, ਕਿਸੇ ਵੀ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਨਹੀਂ।
ਨਹੀਂ ਨਹੀਂ ਇਹਨਾਂ ਦਾ ਤਾਂ ਕੱਲ ਕਿਉਂਕਿ ਨਵੇਂ ਚਾਰਜ ਦਿੱਤੇ ਸੀ ਤਾਂ ਉਹਨਾਂ ਦਾ ਆਈਡੀਜ਼ ਦਾ ਇਸ਼ੂ ਹੋ ਗਿਆ ਸੀਗਾ, ਉਹ ਬਣਨ ਨੂੰ ਥੋੜਾ ਟਾਈਮ ਲੱਗਦਾ ਤੇ ਉਹ ਆਈਡੀਜ਼ ਬਣ ਗਈਆਂ ਨੇ, ਅੱਜ ਕੰਮ ਚੱਲੇਗਾ।
ਸਰ, ਜਿਹੜੇ ਅ, ਹੜਤਾਲ ਤੇ ਚਲੇ ਗਏ ਨੇ ਬਿਨਾਂ ਉਸ ਤੋਂ, ਉਹਨਾਂ ਤੇ ਅ, ਕੋਈ ਅ, ਕਾਰਵਾਈ ਹੋਵੇਗੀ ਜੀ?
ਉਹ ਕਾਨੂੰਨ ਮੁਤਾਬਕ ਕਾਰਵਾਈ ਹੁੰਦੀ ਰਹੇਗੀ, ਕੱਲ ਵੀ ਹੋਈ ਹੈ ਤੁਹਾਡੇ ਸਾਹਮਣੇ।
ਠੀਕ ਹੈ ਸਰ।
Aone punjabi TV ਲਈ ਮਾਨਸਾ ਤੋਂ ਜੁਗਰਾਜ ਚਹਿਲ ਦੀ ਰਿਪੋਰਟ।